ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕੰਗਨਾ ਰਣੌਤ ਦੇ ਨਾਲ ਜੁੜੀ ਹੋਈ। ਚੰਡੀਗੜ੍ਹ ਏਅਰਪੋਰਟ ਤੇ ਥੱਪੜ ਪੈਣ ਤੋਂ ਬਾਅਦ ਇੱਕ ਵਾਰ ਮੁੜ ਤੋਂ ਐਮਪੀ ਕੰਗਨਾ ਰਣੌਤ ਨੇ ਫਿਰ ਤੋਂ ਪੰਗਾ ਲਿਆ ਤੇ ਇਸ ਵਾਰ ਇੱਕ ਹੋਰ ਪੰਜਾਬੀ ਸੈਲੀਬ੍ਰਿਟੀ ਅਦਾਕਾਰ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਹੈ ਤੇ ਪੰਗਾ ਦੋਹਾਂ ਪਾਸੋਂ ਪੈ ਚੁੱਕਿਆ। ਪਹਿਲਾਂ ਦਿਲਜੀਤ ਦੋਸਾਂਝ ਦੇ ਨਾਲ ਕਈ ਵਾਰ ਸਿੰਘ ਫਸੇ ਸੀ ਤੇ ਹੁਣ ਪੰਗਾ ਪਿਆ ਸੋਨੂ ਸੂਦ ਦੇ ਨਾਲ। ਪੰਜਾਬ ਦੇ ਵਿੱਚ ਸੋਨੂ ਸੂਦ ਪੋਲੀਟੀਕਲੀ ਐਕਟਿਵ ਵੀ ਰਹੇ, ਉਹਨਾਂ ਦੀ ਭੈਣ ਨੇ ਚੋਣਾਂ ਵੀ ਲੜੀਆਂ ਤੇ ਉਸ ਤੋਂ ਇਲਾਵਾ ਦੇਸ਼ ਭਰ ਦੇ ਵਿੱਚ ਸਮਾਜ ਸੇਵਾ ਵੀ ਕਰਦੇ ਨੇ ਸੋਨੂ ਸੂਦ ਤੇ ਇੱਕ ਐਸਟੈਬਲਿਸ਼ਡ ਐਕਟਰ ਵੀ ਨੇ। ਹਾਲ ਹੀ ਦੇ ਵਿੱਚ ਯੂਪੀ ਸਰਕਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ, ਐਲਾਨ ਕੀਤਾ ਗਿਆ, ਕਾਵੜ ਯਾਤਰਾ ਜੋ ਕਿ ਕੱਢੀ ਜਾ ਰਹੀ ਸੀ ਉਸ ਨੂੰ ਲੈ ਕੇ ਇਹ ਫਰਮਾਨ ਸੁਣਾ ਦਿੱਤਾ ਗਿਆ ਕਿ ਜਿੱਥੋਂ ਜਿੱਥੋਂ ਯਾਤਰਾ ਨਿਕਲਣੀ ਹੈ ਉੱਥੋਂ ਉੱਥੋਂ ਜਿਹੜੀਆਂ ਵੀ ਖਾਣ ਪੀਣ ਦੀਆਂ ਦੁਕਾਨਾਂ ਨੇ ਉਹ ਆਪਣੀ ਦੁਕਾਨ ਦੇ ਬੋਰਡ ਦੇ ਉੱਤੇ ਮਾਲਕ ਦਾ ਨਾਮ ਲਿਖਣ, ਉਸ ਦੀ ਜਾਤ ਲਿਖਣ, ਉਸ ਦਾ ਸਰਨੇਮ ਲਿਖਣ, ਤਾਂ ਜੋ ਪਹਿਚਾਣ ਹੋ ਸਕੇ ਉਸ ਦੇ ਧਰਮ ਦੀ, ਤਾਂ ਜੋ ਕਿਸੇ ਵੀ ਤਰੀਕੇ ਕਿਸੇ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ, ਕੋਈ ਵੀ ਗਲਤ ਦੁਕਾਨ ਤੋਂ ਖਾਣਾ ਨਾ ਖਾ ਲਵੇ। ਇਹ ਤਰਕ ਯੂਪੀ ਸਰਕਾਰ ਦਾ ਸੀ। ਪੁਲਿਸ ਅਫਸਰਾਂ ਦੇ ਰਾਹੀਂ, ਵੱਡੇ ਅਫਸਰਸ ਦੇ ਰਾਹੀਂ ਇਹ ਅਨਾਉਂਸਮੈਂਟ ਕਰਾਈ ਗਈ, ਜਿਸ ਤੋਂ ਬਾਅਦ ਖਾਸੀ ਕੰਟਰੋਵਰਸੀ ਹੋਈ। ਸੋਨੂ ਸੂਦ ਨੇ ਇਸ ਉੱਤੇ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਬੋਰਡ ਉੱਤੇ ਤਾਂ ਸਿਰਫ ਇੱਕੋ ਹੀ ਨਾਮ, ਇੱਕੋ ਹੀ ਜਾਤ, ਇੱਕੋ ਹੀ ਪਹਿਚਾਣ ਲਿਖਣੀ ਚਾਹੀਦੀ ਹੈ, ਉਹ ਹੈ ਹਿਊਮੈਨਿਟੀ, ਯਾਨੀ ਕਿ ਇਨਸਾਨੀਅਤ। ਇਸ ਨੂੰ ਲੈ ਕੇ ਕੰਗਨਾ ਰਣੌਤ ਮੁੜ ਤੋਂ ਬੋਲੇ, ਪਿੱਛੇ ਨਹੀਂ ਰਹੇ, ਉਹਨਾਂ ਨੇ ਫਿਰ ਤੋਂ ਟਿੱਪਣੀ ਕਰ ਹੀ ਦਿੱਤੀ। ਹਾਲਾਂਕਿ ਪਹਿਲਾਂ ਵੀ ਕਿਹਾ ਗਿਆ ਕਿ ਭੜਕਾਊ ਬਿਆਨਾਂ ਕਰਕੇ ਕੰਗਨਾ ਰਣੌਤ ਨੂੰ ਥੱਪੜ ਪਿਆ ਸੀ, ਪਰ ਹੁਣ ਫਿਰ ਕੰਗਨਾ ਰਣੌਤ ਨੇ ਸੋਨੂ ਸੂਦ ਨੂੰ ਟਿੱਚਰ ਕੀਤੀ ਤੇ ਕਿਹਾ ਕਿ ਲਓ ਜੀ, ਹੁਣ ਇਹ ਆਪਣਾ ਗਿਆਨ ਧਰਮ ਤੇ ਰੱਬ ਬਾਰੇ ਇਕੱਠਾ ਕਰਨਗੇ ਤੇ ਆਪਣੇ ਹੀ ਗਿਆਨ ਤੇ ਕੋਈ ਨਵੀਂ ਰਮਾਇਣ ਬਣਾ ਦੇਣਗੇ। ਵੇਖੋ, ਬਾਲੀਵੁੱਡ ਤੋਂ ਇੱਕ ਹੋਰ ਨਵੀਂ ਰਮਾਇਣ ਬਣ ਕੇ ਆਏਗੀ। ਦਰਅਸਲ ਸੋਨੂ ਸੂਦ ਨੇ ਟਵੀਟ ਕੀਤਾ ਸੀ ਕਿ ਸ਼੍ਰੀ ਰਾਮ ਨੇ ਤਾਂ ਸ਼ਬਰੀ ਦੇ ਜੂਠੇ ਬੇਰ ਵੀ ਖਾਧੇ ਸੀ, ਤਾਂ ਫਿਰ ਅਸੀਂ ਕਿਉਂ ਨਹੀਂ ਖਾ ਸਕਦੇ? ਹਿੰਸਾ ਨੂੰ ਅਹਿੰਸਾ ਹੀ ਮਾਤ ਦਿੰਦੀ ਹੈ ਮੇਰੇ ਦੋਸਤ, ਇਸ ਕਰਕੇ ਮਾਨਵਤਾ ਬਰਕਰਾਰ ਰਹਿਣੀ ਚਾਹੀਦੀ ਹੈ। ਇਹ ਗੱਲ ਆਖੀ ਸੋਨੂ ਸੂਦ ਨੇ ਕਿ ਸ਼੍ਰੀ ਰਾਮ ਜੀ ਨੇ ਤਾਂ ਸ਼ਬਰੀ ਕੇ ਜੂਠੇ ਬੇਰ ਵੀ ਖਾਏ ਥੇ। ਇਸ ਨੂੰ ਲੈ ਕੇ ਕੰਗਨਾ ਰਣੌਤ ਨੇ ਫਿਰ ਟਵੀਟ ਕੀਤਾ ਕਿ ਸੋਨੂ ਸੂਦ ਜਲਦ ਆਪਣੀ ਕੋਈ ਨਵੀਂ ਰਮਾਇਣ ਬਣਾਉਣਗੇ, ਜਿਹੜੀ ਉਹਨਾਂ ਦਾ ਗਿਆਨ ਹੈ ਉਸ ਉੱਤੇ ਟਿੱਪਣੀ ਕੀਤੀ ਕੰਗਨਾ ਰਣੌਤ ਨੇ। ਹਾਲਾਂਕਿ ਇਸ ਦਾ ਇਤਿਹਾਸ ਗਵਾਹ ਹੈ, ਹਿਸਟੋਰੀਕਲ ਫੈਕਟ ਹੈ ਕਿ ਸ਼੍ਰੀ ਰਾਮ ਜੀ ਜੋ ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਸ਼ਬਰੀ ਦੇ ਜੂਠੇ ਬੇਰ ਖਾਧੇ ਸੀ, ਪਰ ਕੰਗਨਾ ਰਣੌਤ ਨੇ ਇਸ ਉੱਤੇ ਟਿੱਚਰ ਕੀਤੀ, ਟਿੱਪਣੀ ਕੀਤੀ ਤੇ ਇੱਕ ਵਾਰ ਮੁੜ ਤੋਂ ਇੱਕ ਟਵਿੱਟਰ ਵਾਰ ਛੇੜਦੀ ਹੋਈ ਨਜ਼ਰ ਆ ਰਹੀ ਹੈ। ਕੰਟਰੋਵਰਸੀ ਕਰਨ ਵਾਸਤੇ ਜਾਣੀ ਜਾਂਦੀ ਕੰਗਨਾ ਰਣੌਤ। ਇੰਨਾ ਹੀ ਨਹੀਂ, ਕੰਗਨਾ ਰਣੌਤ ਨੇ ਇਹ ਵੀ ਟਿੱਚਰ ਕੀਤੀ ਕਿ ਜੇਕਰ ਦੁਕਾਨਾਂ ਦੇ ਬਾਹਰ ਹਿਊਮੈਨਿਟੀ ਹੀ ਲਿਖਣਾ ਹੈ ਤਾਂ ਫਿਰ ਹਲਾਲ ਦੀ ਥਾਂ ਹਿਊਮੈਨਿਟੀ ਲਿਖ ਦਿਓ, ਕਿਉਂ ਮੁਸਲਿਮ ਭਾਈਚਾਰਾ ਦੁਕਾਨਾਂ ਦੇ ਬਾਹਰ ਹਲਾਲ ਲਿਖਦਾ ਹੈ? ਅਜਿਹੀਆਂ ਟਿੱਚਰਾਂ ਕੰਗਨਾ ਰਣੌਤ ਵੱਲੋਂ ਕੀਤੀਆਂ ਗਈਆਂ ਨੇ, ਜਿਨ੍ਹਾਂ ਬਾਰੇ ਵੱਖ-ਵੱਖ ਤਰੀਕੇ ਦੇ ਵਿਚਾਰ ਲੋਕਾਂ ਵੱਲੋਂ ਦਿੱਤੇ ਜਾ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕੰਗਨਾ ਰਣੌਤ ਦੇ ਨਾਲ ਜੁੜੀ ਹੋਈ। ਚੰਡੀਗੜ੍ਹ ਏਅਰਪੋਰਟ ਤੇ ਥੱਪੜ ਪੈਣ ਤੋਂ ਬਾਅਦ ਇੱਕ ਵਾਰ ਮੁੜ ਤੋਂ ਐਮਪੀ ਕੰਗਨਾ ਰਣੌਤ ਨੇ ਫਿਰ ਤੋਂ ਪੰਗਾ ਲਿਆ ਤੇ ਇਸ ਵਾਰ ਇੱਕ ਹੋਰ ਪੰਜਾਬੀ ਸੈਲੀਬ੍ਰਿਟੀ ਅਦਾਕਾਰ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਹੈ ਤੇ ਪੰਗਾ ਦੋਹਾਂ ਪਾਸੋਂ ਪੈ ਚੁੱਕਿਆ। ਪਹਿਲਾਂ ਦਿਲਜੀਤ ਦੋਸਾਂਝ ਦੇ ਨਾਲ ਕਈ ਵਾਰ ਸਿੰਘ ਫਸੇ ਸੀ ਤੇ ਹੁਣ ਪੰਗਾ ਪਿਆ ਸੋਨੂ ਸੂਦ ਦੇ ਨਾਲ। ਪੰਜਾਬ ਦੇ ਵਿੱਚ ਸੋਨੂ ਸੂਦ ਪੋਲੀਟੀਕਲੀ ਐਕਟਿਵ ਵੀ ਰਹੇ, ਉਹਨਾਂ ਦੀ ਭੈਣ ਨੇ ਚੋਣਾਂ ਵੀ ਲੜੀਆਂ ਤੇ ਉਸ ਤੋਂ ਇਲਾਵਾ ਦੇਸ਼ ਭਰ ਦੇ ਵਿੱਚ ਸਮਾਜ ਸੇਵਾ ਵੀ ਕਰਦੇ ਨੇ ਸੋਨੂ ਸੂਦ ਤੇ ਇੱਕ ਐਸਟੈਬਲਿਸ਼ਡ ਐਕਟਰ ਵੀ ਨੇ। ਹਾਲ ਹੀ ਦੇ ਵਿੱਚ ਯੂਪੀ ਸਰਕਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ, ਐਲਾਨ ਕੀਤਾ ਗਿਆ, ਕਾਵੜ ਯਾਤਰਾ ਜੋ ਕਿ ਕੱਢੀ ਜਾ ਰਹੀ ਸੀ ਉਸ ਨੂੰ ਲੈ ਕੇ ਇਹ ਫਰਮਾਨ ਸੁਣਾ ਦਿੱਤਾ ਗਿਆ ਕਿ ਜਿੱਥੋਂ ਜਿੱਥੋਂ ਯਾਤਰਾ ਨਿਕਲਣੀ ਹੈ ਉੱਥੋਂ ਉੱਥੋਂ ਜਿਹੜੀਆਂ ਵੀ ਖਾਣ ਪੀਣ ਦੀਆਂ ਦੁਕਾਨਾਂ ਨੇ ਉਹ ਆਪਣੀ ਦੁਕਾਨ ਦੇ ਬੋਰਡ ਦੇ ਉੱਤੇ ਮਾਲਕ ਦਾ ਨਾਮ ਲਿਖਣ, ਉਸ ਦੀ ਜਾਤ ਲਿਖਣ, ਉਸ ਦਾ ਸਰਨੇਮ ਲਿਖਣ, ਤਾਂ ਜੋ ਪਹਿਚਾਣ ਹੋ ਸਕੇ ਉਸ ਦੇ ਧਰਮ ਦੀ, ਤਾਂ ਜੋ ਕਿਸੇ ਵੀ ਤਰੀਕੇ ਕਿਸੇ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ, ਕੋਈ ਵੀ ਗਲਤ ਦੁਕਾਨ ਤੋਂ ਖਾਣਾ ਨਾ ਖਾ ਲਵੇ। ਇਹ ਤਰਕ ਯੂਪੀ ਸਰਕਾਰ ਦਾ ਸੀ। ਪੁਲਿਸ ਅਫਸਰਾਂ ਦੇ ਰਾਹੀਂ, ਵੱਡੇ ਅਫਸਰਸ ਦੇ ਰਾਹੀਂ ਇਹ ਅਨਾਉਂਸਮੈਂਟ ਕਰਾਈ ਗਈ, ਜਿਸ ਤੋਂ ਬਾਅਦ ਖਾਸੀ ਕੰਟਰੋਵਰਸੀ ਹੋਈ। ਸੋਨੂ ਸੂਦ ਨੇ ਇਸ ਉੱਤੇ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਬੋਰਡ ਉੱਤੇ ਤਾਂ ਸਿਰਫ ਇੱਕੋ ਹੀ ਨਾਮ, ਇੱਕੋ ਹੀ ਜਾਤ, ਇੱਕੋ ਹੀ ਪਹਿਚਾਣ ਲਿਖਣੀ ਚਾਹੀਦੀ ਹੈ, ਉਹ ਹੈ ਹਿਊਮੈਨਿਟੀ ਯਾਨੀ ਕਿ ਇਨਸਾਨੀਅਤ। ਇਸ ਨੂੰ ਲੈ ਕੇ ਕੰਗਨਾ ਰਣੌਤ ਮੁੜ ਤੋਂ ਬੋਲੇ, ਪਿੱਛੇ ਨਹੀਂ ਰਹੇ, ਉਹਨਾਂ ਨੇ ਫਿਰ ਤੋਂ ਟਿੱਪਣੀ ਕਰ ਹੀ ਦਿੱਤੀ। ਹਾਲਾਂਕਿ ਪਹਿਲਾਂ ਵੀ ਕਿਹਾ ਗਿਆ ਕਿ ਭੜਕਾਊ ਬਿਆਨਾਂ ਕਰਕੇ ਕੰਗਨਾ ਰਣੌਤ ਨੂੰ ਥੱਪੜ ਪਿਆ ਸੀ, ਪਰ ਹੁਣ ਫਿਰ ਕੰਗਨਾ ਰਣੌਤ ਨੇ ਸੋਨੂ ਸੂਦ ਨੂੰ ਟਿੱਚਰ ਕੀਤੀ ਤੇ ਕਿਹਾ ਕਿ ਲਓ ਜੀ, ਹੁਣ ਇਹ ਆਪਣਾ ਗਿਆਨ ਧਰਮ ਤੇ ਰੱਬ ਬਾਰੇ ਇਕੱਠਾ ਕਰਨਗੇ ਤੇ ਆਪਣੇ ਹੀ ਗਿਆਨ ਤੇ ਕੋਈ ਨਵੀਂ ਰਮਾਇਣ ਬਣਾ ਦੇਣਗੇ। ਵੇਖੋ, ਬਾਲੀਵੁੱਡ ਤੋਂ ਇੱਕ ਹੋਰ ਨਵੀਂ ਰਮਾਇਣ ਬਣ ਕੇ ਆਏਗੀ। ਦਰਅਸਲ ਸੋਨੂ ਸੂਦ ਨੇ ਟਵੀਟ ਕੀਤਾ ਸੀ ਕਿ ਸ਼੍ਰੀ ਰਾਮ ਨੇ ਤਾਂ ਸ਼ਬਰੀ ਦੇ ਜੂਠੇ ਬੇਰ ਵੀ ਖਾਧੇ ਸੀ, ਤਾਂ ਫਿਰ ਅਸੀਂ ਕਿਉਂ ਨਹੀਂ ਖਾ ਸਕਦੇ? ਹਿੰਸਾ ਨੂੰ ਅਹਿੰਸਾ ਹੀ ਮਾਤ ਦਿੰਦੀ ਹੈ ਮੇਰੇ ਦੋਸਤ, ਇਸ ਕਰਕੇ ਮਾਨਵਤਾ ਬਰਕਰਾਰ ਰਹਿਣੀ ਚਾਹੀਦੀ ਹੈ। ਇਹ ਗੱਲ ਆਖੀ ਸੋਨੂ ਸੂਦ ਨੇ ਕਿ ਸ਼੍ਰੀ ਰਾਮ ਜੀ ਨੇ ਤਾਂ ਸ਼ਬਰੀ ਕੇ ਜੂਠੇ ਬੇਰ ਵੀ ਖਾਏ ਥੇ। ਇਸ ਨੂੰ ਲੈ ਕੇ ਕੰਗਨਾ ਰਣੌਤ ਨੇ ਫਿਰ ਟਵੀਟ ਕੀਤਾ ਕਿ ਸੋਨੂ ਸੂਦ ਜਲਦ ਆਪਣੀ ਕੋਈ ਨਵੀਂ ਰਮਾਇਣ ਬਣਾਉਣਗੇ, ਜਿਹੜੀ ਉਹਨਾਂ ਦਾ ਗਿਆਨ ਹੈ ਉਸ ਉੱਤੇ ਟਿੱਪਣੀ ਕੀਤੀ ਕੰਗਨਾ ਰਣੌਤ ਨੇ। ਹਾਲਾਂਕਿ ਇਸ ਦਾ ਇਤਿਹਾਸ ਗਵਾਹ ਹੈ, ਹਿਸਟੋਰੀਕਲ ਫੈਕਟ ਹੈ ਕਿ ਸ਼੍ਰੀ ਰਾਮ ਜੀ ਜੋ ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਸ਼ਬਰੀ ਦੇ ਜੂਠੇ ਬੇਰ ਖਾਧੇ ਸੀ। ਪਰ ਕੰਗਨਾ ਰਣੌਤ ਨੇ ਇਸ ਉੱਤੇ ਟਿੱਚਰ ਕੀਤੀ, ਟਿੱਪਣੀ ਕੀਤੀ ਤੇ ਇੱਕ ਵਾਰ ਮੁੜ ਤੋਂ ਇੱਕ ਟਵਿੱਟਰ ਵਾਰ ਛੇੜਦੀ ਹੋਈ ਨਜ਼ਰ ਆ ਰਹੀ ਹੈ। ਕੰਟਰੋਵਰਸੀ ਕਰਨ ਵਾਸਤੇ ਜਾਣੀ ਜਾਂਦੀ ਕੰਗਨਾ ਰਣੌਤ। ਇੰਨਾ ਹੀ ਨਹੀਂ, ਕੰਗਨਾ ਰਣੌਤ ਨੇ ਇਹ ਵੀ ਟਿੱਚਰ ਕੀਤੀ ਕਿ ਜੇਕਰ ਦੁਕਾਨਾਂ ਦੇ ਬਾਹਰ ਹਿਊਮੈਨਿਟੀ ਹੀ ਲਿਖਣਾ ਹੈ ਤਾਂ ਫਿਰ ਹਲਾਲ ਦੀ ਥਾਂ ਹਿਊਮੈਨਿਟੀ ਲਿਖ ਦਿਓ, ਕਿਉਂ ਮੁਸਲਿਮ ਭਾਈਚਾਰਾ ਦੁਕਾਨਾਂ ਦੇ ਬਾਹਰ ਹਲਾਲ ਲਿਖਦਾ ਹੈ? ਅਜਿਹੀਆਂ ਟਿੱਚਰਾਂ ਕੰਗਨਾ ਰਣੌਤ ਵੱਲੋਂ ਕੀਤੀਆਂ ਗਈਆਂ ਨੇ, ਜਿਨ੍ਹਾਂ ਬਾਰੇ ਵੱਖ-ਵੱਖ ਤਰੀਕੇ ਦੇ ਵਿਚਾਰ ਲੋਕਾਂ ਵੱਲੋਂ ਦਿੱਤੇ ਜਾ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕੰਗਨਾ ਰਣੌਤ ਦੇ ਨਾਲ ਜੁੜੀ ਹੋਈ। ਚੰਡੀਗੜ੍ਹ ਏਅਰਪੋਰਟ ਤੇ ਥੱਪੜ ਪੈਣ ਤੋਂ ਬਾਅਦ ਇੱਕ ਵਾਰ ਮੁੜ ਤੋਂ ਐਮਪੀ ਕੰਗਨਾ ਰਣੌਤ ਨੇ ਫਿਰ ਤੋਂ ਪੰਗਾ ਲਿਆ ਤੇ ਇਸ ਵਾਰ ਇੱਕ ਹੋਰ ਪੰਜਾਬੀ ਸੈਲੀਬ੍ਰਿਟੀ ਅਦਾਕਾਰ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਹੈ ਤੇ ਪੰਗਾ ਦੋਹਾਂ ਪਾਸੋਂ ਪੈ ਚੁੱਕਿਆ। ਪਹਿਲਾਂ ਦਿਲਜੀਤ ਦੋਸਾਂਝ ਦੇ ਨਾਲ ਕਈ ਵਾਰ ਸਿੰਘ ਫਸੇ ਸੀ ਤੇ ਹੁਣ ਪੰਗਾ ਪਿਆ ਸੋਨੂ ਸੂਦ ਦੇ ਨਾਲ। ਪੰਜਾਬ ਦੇ ਵਿੱਚ ਸੋਨੂ ਸੂਦ ਪੋਲੀਟੀਕਲੀ ਐਕਟਿਵ ਵੀ ਰਹੇ, ਉਹਨਾਂ ਦੀ ਭੈਣ ਨੇ ਚੋਣਾਂ ਵੀ ਲੜੀਆਂ ਤੇ ਉਸ ਤੋਂ ਇਲਾਵਾ ਦੇਸ਼ ਭਰ ਦੇ ਵਿੱਚ ਸਮਾਜ ਸੇਵਾ ਵੀ ਕਰਦੇ ਨੇ ਸੋਨੂ ਸੂਦ ਤੇ ਇੱਕ ਐਸਟੈਬਲਿਸ਼ਡ ਐਕਟਰ ਵੀ ਨੇ। ਹਾਲ ਹੀ ਦੇ ਵਿੱਚ ਯੂਪੀ ਸਰਕਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ, ਐਲਾਨ ਕੀਤਾ ਗਿਆ, ਕਾਵੜ ਯਾਤਰਾ ਜੋ ਕਿ ਕੱਢੀ ਜਾ ਰਹੀ ਸੀ ਉਸ ਨੂੰ ਲੈ ਕੇ ਇਹ ਫਰਮਾਨ ਸੁਣਾ ਦਿੱਤਾ ਗਿਆ ਕਿ ਜਿੱਥੋਂ ਜਿੱਥੋਂ ਯਾਤਰਾ ਨਿਕਲਣੀ ਹੈ ਉੱਥੋਂ ਉੱਥੋਂ ਜਿਹੜੀਆਂ ਵੀ ਖਾਣ ਪੀਣ ਦੀਆਂ ਦੁਕਾਨਾਂ ਨੇ ਉਹ ਆਪਣੀ ਦੁਕਾਨ ਦੇ ਬੋਰਡ ਦੇ ਉੱਤੇ ਮਾਲਕ ਦਾ ਨਾਮ ਲਿਖਣ, ਉਸ ਦੀ ਜਾਤ ਲਿਖਣ, ਉਸ ਦਾ ਸਰਨੇਮ ਲਿਖਣ, ਤਾਂ ਜੋ ਪਹਿਚਾਣ ਹੋ ਸਕੇ ਉਸ ਦੇ ਧਰਮ ਦੀ, ਤਾਂ ਜੋ ਕਿਸੇ ਵੀ ਤਰੀਕੇ ਕਿਸੇ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ, ਕੋਈ ਵੀ ਗਲਤ ਦੁਕਾਨ ਤੋਂ ਖਾਣਾ ਨਾ ਖਾ ਲਵੇ। ਇਹ ਤਰਕ ਯੂਪੀ ਸਰਕਾਰ ਦਾ ਸੀ। ਪੁਲਿਸ ਅਫਸਰਾਂ ਦੇ ਰਾਹੀਂ, ਵੱਡੇ ਅਫਸਰਸ ਦੇ ਰਾਹੀਂ ਇਹ ਅਨਾਉਂਸਮੈਂਟ ਕਰਾਈ ਗਈ, ਜਿਸ ਤੋਂ ਬਾਅਦ ਖਾਸੀ ਕੰਟਰੋਵਰਸੀ ਹੋਈ। ਸੋਨੂ ਸੂਦ ਨੇ ਇਸ ਉੱਤੇ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਬੋਰਡ ਉੱਤੇ ਤਾਂ ਸਿਰਫ ਇੱਕੋ ਹੀ ਨਾਮ, ਇੱਕੋ ਹੀ ਜਾਤ, ਇੱਕੋ ਹੀ ਪਹਿਚਾਣ ਲਿਖਣੀ ਚਾਹੀਦੀ ਹੈ, ਉਹ ਹੈ ਹਿਊਮੈਨਿਟੀ ਯਾਨੀ ਕਿ ਇਨਸਾਨੀਅਤ। ਇਸ ਨੂੰ ਲੈ ਕੇ ਕੰਗਨਾ ਰਣੌਤ ਮੁੜ ਤੋਂ ਬੋਲੇ, ਪਿੱਛੇ ਨਹੀਂ ਰਹੇ, ਉਹਨਾਂ ਨੇ ਫਿਰ ਤੋਂ ਟਿੱਪਣੀ ਕਰ ਹੀ ਦਿੱਤੀ। ਹਾਲਾਂਕਿ ਪਹਿਲਾਂ ਵੀ ਕਿਹਾ ਗਿਆ ਕਿ ਭੜਕਾਊ ਬਿਆਨਾਂ ਕਰਕੇ ਕੰਗਨਾ ਰਣੌਤ ਨੂੰ ਥੱਪੜ ਪਿਆ ਸੀ, ਪਰ ਹੁਣ ਫਿਰ ਕੰਗਨਾ ਰਣੌਤ ਨੇ ਸੋਨੂ ਸੂਦ ਨੂੰ ਟਿੱਚਰ ਕੀਤੀ ਤੇ ਕਿਹਾ ਕਿ ਲਓ ਜੀ, ਹੁਣ ਇਹ ਆਪਣਾ ਗਿਆਨ ਧਰਮ ਤੇ ਰੱਬ ਬਾਰੇ ਇਕੱਠਾ ਕਰਨਗੇ ਤੇ ਆਪਣੇ ਹੀ ਗਿਆਨ ਤੇ ਕੋਈ ਨਵੀਂ ਰਮਾਇਣ ਬਣਾ ਦੇਣਗੇ। ਵੇਖੋ, ਬਾਲੀਵੁੱਡ ਤੋਂ ਇੱਕ ਹੋਰ ਨਵੀਂ ਰਮਾਇਣ ਬਣ ਕੇ ਆਏਗੀ। ਦਰਅਸਲ ਸੋਨੂ ਸੂਦ ਨੇ ਟਵੀਟ ਕੀਤਾ ਸੀ ਕਿ ਸ਼੍ਰੀ ਰਾਮ ਨੇ ਤਾਂ ਸ਼ਬਰੀ ਦੇ ਜੂਠੇ ਬੇਰ ਵੀ ਖਾਧੇ ਸੀ, ਤਾਂ ਫਿਰ ਅਸੀਂ ਕਿਉਂ ਨਹੀਂ ਖਾ ਸਕਦੇ? ਹਿੰਸਾ ਨੂੰ ਅਹਿੰਸਾ ਹੀ ਮਾਤ ਦਿੰਦੀ ਹੈ ਮੇਰੇ ਦੋਸਤ, ਇਸ ਕਰਕੇ ਮਾਨਵਤਾ ਬਰਕਰਾਰ ਰਹਿਣੀ ਚਾਹੀਦੀ ਹੈ। ਇਹ ਗੱਲ ਆਖੀ ਸੋਨੂ ਸੂਦ ਨੇ ਕਿ ਸ਼੍ਰੀ ਰਾਮ ਜੀ ਨੇ ਤਾਂ ਸ਼ਬਰੀ ਕੇ ਜੂਠੇ ਬੇਰ ਵੀ ਖਾਏ ਥੇ। ਇਸ ਨੂੰ ਲੈ ਕੇ ਕੰਗਨਾ ਰਣੌਤ ਨੇ ਫਿਰ ਟਵੀਟ ਕੀਤਾ।
ਕਿ ਸੋਨੂ ਸੂਦ ਜਲਦ ਆਪਣੀ ਕੋਈ ਨਵੀਂ ਰਮਾਇਣ ਬਣਾਉਣਗੇ, ਜਿਹੜੀ ਉਹਨਾਂ ਦਾ ਗਿਆਨ ਹੈ ਉਸ ਉੱਤੇ ਟਿੱਪਣੀ ਕੀਤੀ ਕੰਗਨਾ ਰਣੌਤ ਨੇ। ਹਾਲਾਂਕਿ ਇਸ ਦਾ ਇਤਿਹਾਸ ਗਵਾਹ ਹੈ, ਹਿਸਟੋਰੀਕਲ ਫੈਕਟ ਹੈ ਕਿ ਸ਼੍ਰੀ ਰਾਮ ਜੀ, ਜੋ ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਸ਼ਬਰੀ ਦੇ ਜੂਠੇ ਬੇਰ ਖਾਧੇ ਸੀ, ਪਰ ਕੰਗਨਾ ਰਣੌਤ ਨੇ ਇਸ ਉੱਤੇ ਟਿੱਚਰ ਕੀਤੀ, ਟਿੱਪਣੀ ਕੀਤੀ ਤੇ ਇੱਕ ਵਾਰ ਮੁੜ ਤੋਂ ਇੱਕ ਟਵਿੱਟਰ ਵਾਰ ਛੇੜਦੀ ਹੋਈ ਨਜ਼ਰ ਆ ਰਹੀ ਹੈ। ਕੰਟਰੋਵਰਸੀ ਕਰਨ ਵਾਸਤੇ ਜਾਣੀ ਜਾਂਦੀ ਕੰਗਨਾ ਰਣੌਤ। ਇੰਨਾ ਹੀ ਨਹੀਂ, ਕੰਗਨਾ ਰਣੌਤ ਨੇ ਇਹ ਵੀ ਟਿੱਚਰ ਕੀਤੀ ਕਿ ਜੇਕਰ ਦੁਕਾਨਾਂ ਦੇ ਬਾਹਰ ਹਿਊਮੈਨਿਟੀ ਹੀ ਲਿਖਣਾ ਹੈ ਤਾਂ ਫਿਰ ਹਲਾਲ ਦੀ ਥਾਂ ਹਿਊਮੈਨਿਟੀ ਲਿਖ ਦਿਓ, ਕਿਉਂ ਮੁਸਲਿਮ ਭਾਈਚਾਰਾ ਦੁਕਾਨਾਂ ਦੇ ਬਾਹਰ ਹਲਾਲ ਲਿਖਦਾ ਹੈ? ਅਜਿਹੀਆਂ ਟਿੱਚਰਾਂ ਕੰਗਨਾ ਰਣੌਤ ਵੱਲੋਂ ਕੀਤੀਆਂ ਗਈਆਂ ਨੇ, ਜਿਨ੍ਹਾਂ ਬਾਰੇ ਵੱਖ-ਵੱਖ ਤਰੀਕੇ ਦੇ ਵਿਚਾਰ ਲੋਕਾਂ ਵੱਲੋਂ ਦਿੱਤੇ ਜਾ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕੰਗਨਾ ਰਣੌਤ ਦੇ ਨਾਲ ਜੁੜੀ ਹੋਈ। ਚੰਡੀਗੜ੍ਹ ਏਅਰਪੋਰਟ ਤੇ ਥੱਪੜ ਪੈਣ ਤੋਂ ਬਾਅਦ ਇੱਕ ਵਾਰ ਮੁੜ ਤੋਂ ਐਮਪੀ ਕੰਗਨਾ ਰਣੌਤ ਨੇ ਫਿਰ ਤੋਂ ਪੰਗਾ ਲਿਆ ਤੇ ਇਸ ਵਾਰ ਇੱਕ ਹੋਰ ਪੰਜਾਬੀ ਸੈਲੀਬ੍ਰਿਟੀ ਅਦਾਕਾਰ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਹੈ ਤੇ ਪੰਗਾ ਦੋਹਾਂ ਪਾਸੋਂ ਪੈ ਚੁੱਕਿਆ। ਪਹਿਲਾਂ ਦਿਲਜੀਤ ਦੋਸਾਂਝ ਦੇ ਨਾਲ ਕਈ ਵਾਰ ਸਿੰਘ ਫਸੇ ਸੀ ਤੇ ਹੁਣ ਪੰਗਾ ਪਿਆ ਸੋਨੂ ਸੂਦ ਦੇ ਨਾਲ। ਪੰਜਾਬ ਦੇ ਵਿੱਚ ਸੋਨੂ ਸੂਦ ਪੋਲੀਟੀਕਲੀ ਐਕਟਿਵ ਵੀ ਰਹੇ, ਉਹਨਾਂ ਦੀ ਭੈਣ ਨੇ ਚੋਣਾਂ ਵੀ ਲੜੀਆਂ ਤੇ ਉਸ ਤੋਂ ਇਲਾਵਾ ਦੇਸ਼ ਭਰ ਦੇ ਵਿੱਚ ਸਮਾਜ ਸੇਵਾ ਵੀ ਕਰਦੇ ਨੇ ਸੋਨੂ ਸੂਦ ਤੇ ਇੱਕ ਐਸਟੈਬਲਿਸ਼ਡ ਐਕਟਰ ਵੀ ਨੇ। ਹਾਲ ਹੀ ਦੇ ਵਿੱਚ ਯੂਪੀ ਸਰਕਾਰ ਵੱਲੋਂ ਇੱਕ ਫੈਸਲਾ ਕੀਤਾ ਗਿਆ, ਐਲਾਨ ਕੀਤਾ ਗਿਆ, ਕਾਵੜ ਯਾਤਰਾ ਜੋ ਕਿ ਕੱਢੀ ਜਾ ਰਹੀ ਸੀ ਉਸ ਨੂੰ ਲੈ ਕੇ ਇਹ ਫਰਮਾਨ ਸੁਣਾ ਦਿੱਤਾ ਗਿਆ ਕਿ ਜਿੱਥੋਂ ਜਿੱਥੋਂ ਯਾਤਰਾ ਨਿਕਲਣੀ ਹੈ ਉੱਥੋਂ ਉੱਥੋਂ ਜਿਹੜੀਆਂ ਵੀ ਖਾਣ ਪੀਣ ਦੀਆਂ ਦੁਕਾਨਾਂ ਨੇ ਉਹ ਆਪਣੀ ਦੁਕਾਨ ਦੇ ਬੋਰਡ ਦੇ ਉੱਤੇ ਮਾਲਕ ਦਾ ਨਾਮ ਲਿਖਣ, ਉਸ ਦੀ ਜਾਤ ਲਿਖਣ, ਉਸ ਦਾ ਸਰਨੇਮ ਲਿਖਣ, ਤਾਂ ਜੋ ਪਹਿਚਾਣ ਹੋ ਸਕੇ ਉਸ ਦੇ ਧਰਮ ਦੀ, ਤਾਂ ਜੋ ਕਿਸੇ ਵੀ ਤਰੀਕੇ ਕਿਸੇ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ, ਕੋਈ ਵੀ ਗਲਤ ਦੁਕਾਨ ਤੋਂ ਖਾਣਾ ਨਾ ਖਾ ਲਵੇ। ਇਹ ਤਰਕ ਯੂਪੀ ਸਰਕਾਰ ਦਾ ਸੀ। ਪੁਲਿਸ ਅਫਸਰਾਂ ਦੇ ਰਾਹੀਂ, ਵੱਡੇ ਆਫੀਸਰਸ ਦੇ ਰਾਹੀਂ ਇਹ ਅਨਾਉਂਸਮੈਂਟ ਕਰਾਈ ਗਈ, ਜਿਸ ਤੋਂ ਬਾਅਦ ਖਾਸੀ ਕੰਟਰੋਵਰਸੀ ਹੋਈ। ਸੋਨੂ ਸੂਦ ਨੇ ਇਸ ਉੱਤੇ ਟਿੱਪਣੀ ਕੀਤੀ। ਉਹਨਾਂ ਨੇ ਕਿਹਾ ਕਿ ਬੋਰਡ ਉੱਤੇ ਤਾਂ ਸਿਰਫ ਇੱਕੋ ਹੀ ਨਾਮ, ਇੱਕੋ ਹੀ ਜਾਤ, ਇੱਕੋ ਹੀ ਪਹਿਚਾਣ ਲਿਖਣੀ ਚਾਹੀਦੀ ਹੈ, ਉਹ ਹੈ ਹਿਊਮੈਨਿਟੀ ਯਾਨੀ ਕਿ ਇਨਸਾਨੀਅਤ। ਇਸ ਨੂੰ ਲੈ ਕੇ ਕੰਗਨਾ ਰਣੌਤ ਮੁੜ ਤੋਂ ਬੋਲੇ, ਪਿੱਛੇ ਨਹੀਂ ਰਹੇ, ਉਹਨਾਂ ਨੇ ਫਿਰ ਤੋਂ ਟਿੱਪਣੀ ਕਰ ਹੀ ਦਿੱਤੀ। ਹਾਲਾਂਕਿ ਪਹਿਲਾਂ ਵੀ ਕਿਹਾ ਗਿਆ ਕਿ ਭੜਕਾਊ ਬਿਆਨਾਂ ਕਰਕੇ ਕੰਗਨਾ ਰਣੌਤ ਨੂੰ ਥੱਪੜ ਪਿਆ ਸੀ, ਪਰ ਹੁਣ ਫਿਰ ਕੰਗਨਾ ਰਣੌਤ ਨੇ ਸੋਨੂ ਸੂਦ ਨੂੰ ਟਿੱਚਰ ਕੀਤੀ ਤੇ ਕਿਹਾ ਕਿ ਲਓ ਜੀ, ਹੁਣ ਇਹ ਆਪਣਾ ਗਿਆਨ ਧਰਮ ਤੇ ਰੱਬ ਬਾਰੇ ਇਕੱਠਾ ਕਰਨਗੇ ਤੇ ਆਪਣੇ ਹੀ ਗਿਆਨ ਤੇ ਕੋਈ ਨਵੀਂ ਰਮਾਇਣ ਬਣਾ ਦੇਣਗੇ। ਵੇਖੋ, ਬਾਲੀਵੁੱਡ ਤੋਂ ਇੱਕ ਹੋਰ ਨਵੀਂ ਰਮਾਇਣ ਬਣ ਕੇ ਆਏਗੀ। ਦਰਅਸਲ ਸੋਨੂ ਸੂਦ ਨੇ ਟਵੀਟ ਕੀਤਾ ਸੀ ਕਿ ਸ਼੍ਰੀ ਰਾਮ ਨੇ ਤਾਂ ਸ਼ਬਰੀ ਦੇ ਜੂਠੇ ਬੇਰ ਵੀ ਖਾਧੇ ਸੀ, ਤਾਂ ਫਿਰ ਅਸੀਂ ਕਿਉਂ ਨਹੀਂ ਖਾ ਸਕਦੇ? ਹਿੰਸਾ ਨੂੰ ਅਹਿੰਸਾ ਹੀ ਮਾਤ ਦਿੰਦੀ ਹੈ ਮੇਰੇ ਦੋਸਤ, ਇਸ ਕਰਕੇ ਮਾਨਵਤਾ ਬਰਕਰਾਰ ਰਹਿਣੀ ਚਾਹੀਦੀ ਹੈ। ਇਹ ਗੱਲ ਆਖੀ ਸੋਨੂ ਸੂਦ ਨੇ ਕਿ ਸ਼੍ਰੀ ਰਾਮ ਜੀ ਨੇ ਤਾਂ ਸ਼ਬਰੀ ਕੇ ਜੂਠੇ ਬੇਰ ਵੀ ਖਾਏ ਥੇ। ਇਸ ਨੂੰ ਲੈ ਕੇ ਕੰਗਨਾ ਰਣੌਤ ਨੇ ਫਿਰ ਟਵੀਟ ਕੀਤਾ।
ਕਿ ਸੋਨੂ ਸੂਦ ਜਲਦ ਆਪਣੀ ਕੋਈ ਨਵੀਂ ਰਮਾਇਣ ਬਣਾਉਣਗੇ, ਜਿਹੜੀ ਉਹਨਾਂ ਦਾ ਗਿਆਨ ਹੈ ਉਸ ਉੱਤੇ ਟਿੱਪਣੀ ਕੀਤੀ ਕੰਗਨਾ ਰਣੌਤ ਨੇ। ਹਾਲਾਂਕਿ ਇਸ ਦਾ ਇਤਿਹਾਸ ਗਵਾਹ ਹੈ, ਹਿਸਟੋਰੀਕਲ ਫੈਕਟ ਹੈ ਕਿ ਸ਼੍ਰੀ ਰਾਮ ਜੀ, ਜੋ ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਸ਼ਬਰੀ ਦੇ ਜੂਠੇ ਬੇਰ ਖਾਦੇ ਸੀ, ਪਰ ਕੰਗਨਾ